ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਇੱਕ ਬੜਾ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਬਾਬਾ ਤੇ ਉਸਦੇ ਦੋ ਸਾਥੀਆਂ ਨੇ ਕਥਿਤ ਤੌਰ ਤੇ ਇੱਕ ਵਿਅਕਤੀ ਨੂੰ ਗੱਡੀ ਦੇ ਵਿੱਚ ਬਿਠਾ ਕੇ ਉਸਦੇ ਕੋਲੋਂ 5 ਲੱਖ ਦਾ ਸੋਨਾ ਠੱਗ ਲਿਆ। ਪੂਰੀ ਲੁੱਟ ਦੀ ਘਟਨਾ ਫਿਲਮੀ ਅੰਦਾਜ਼ ਦੇ ਨਾਲ ਮਿਲਦੀ ਜੁਲਦੀ ਨਜ਼ਰ ਆਈ ਹੈ, ਜਿੱਥੇ ਮਾਸੂਮ ਬਣ ਕੇ ਠੱਗਾਂ ਨੇ ਇੱਕ ਆਮ ਨਾਗਰਿਕ ਨੂੰ ਆਪਣਾ ਸ਼ਿਕਾਰ ਬਣਾ ਲਿਆ। ਇਹ ਵਾਰਦਾਤ ਬਠਿੰਡਾ ਦੇ ਹਾਜ਼ੀ ਰਤਨ ਚੌਂਕ ਦੇ ਨੇੜੇ ਵਾਪਰਦੀ ਹੈ, ਜਿੱਥੇ ਜਿਹੜੇ ਵਿਅਕਤੀ ਦੇ ਮੁਤਾਬਕ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਕਿ ਹਾਜ਼ੀ ਰਤਨ ਚੌਂਕ ਤੇ ਲਾਲ ਬੱਤੀ ਹੋਣ ਕਾਰਨ ਉਸ ਨੂੰ ਰੁਕਣਾ ਪਿਆ। ਇਸੇ ਦੌਰਾਨ ਇੱਕ ਸਾਧ ਉਸ ਦੀ ਗੱਡੀ ਦੇ ਕੋਲ ਆਇਆ ਹੈ, ਬੜੀ ਨਿਮਰਤਾ ਦੇ ਨਾਲ ਗੱਲਾਂ ਕਰਨ ਲੱਗਿਆ ਤੇ ਬਾਬੇ ਨੇ ਉਸ ਨੂੰ ਕਿਹਾ ਹੈ ਕਿ ਉਸ ਨੂੰ ਥੋੜਾ ਅੱਗੇ ਛੱਡ ਦੇਵੇ। ਤਾਂ ਸ਼ਰਧਾਲੂ ਹੋਣ ਦੇ ਨਾਤੇ ਜਾਂ ਸ਼ਾਇਦ ਮਦਦ ਕਰਨ ਦੇ ਇਰਾਦੇ ਦੇ ਨਾਲ ਵਿਅਕਤੀ ਨੇ ਬਾਬੇ ਨੂੰ ਗੱਡੀ 'ਚ ਬਿਠਾਇਆ ਹੈ। ਜਿਵੇਂ ਹੀ ਉਹਨਾਂ ਨੇ ਚੌਂਕ ਤੋਂ ਅੱਗੇ ਜਾਣਾ ਸ਼ੁਰੂ ਕੀਤਾ ਹੈ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਇੱਕ ਵਿਅਕਤੀ ਤੇ ਇੱਕ ਮਹਿਲਾ ਵੀ ਗੱਡੀ ਦੇ ਪਿੱਛੇ ਚੱਲ ਪੈਂਦੇ ਨੇ। ਇਹਨਾਂ ਦੋਵੇਂ ਵੀ ਇਸ ਗਿਰੋਹ ਦਾ ਹਿੱਸਾ ਦੱਸੇ ਜਾ ਰਹੇ ਨੇ। ਪੀੜਤ ਮੁਤਾਬਕ ਗੱਡੀ ਦੇ ਵਿੱਚ ਬੈਠੇ ਬਾਬੇ ਨੇ ਉਸ ਨੂੰ ਕੁਝ ਅਜੀਬ ਤਰੀਕੇ ਦੇ ਨਾਲ ਗੱਲਾਂ ਕੀਤੀਆਂ, ਜਿਸ ਦੇ ਨਾਲ ਉਹ ਹਿਪਨੋਟਾਈਜ਼ ਹੋ ਗਿਆ ਤੇ ਉਹ ਦੱਸਦਾ ਹੈ ਕਿ ਉਸ ਨੂੰ ਸਮਝ ਨਹੀਂ ਆਇਆ ਕਿ ਉਸ ਨਾਲ ਕੀ ਹੋ ਰਿਹਾ ਹੈ। ਉਹ ਜਦੋਂ ਗੱਡੀ ਰੋਕ ਕੇ ਬਾਹਰ ਆਇਆ ਤੇ ਮੋਟਰਸਾਈਕਲ ਵਾਲੇ ਦੋਵਾਂ ਵਿਅਕਤੀ ਜੋ ਕਿ ਉੱਥੇ ਪਹੁੰਚ ਜਾਂਦੇ ਨੇ, ਤਾਂ ਇਸ ਗਿਰੋਹ ਨੇ ਉਸ ਨੂੰ ਗੱਲਾਂ ਦੇ ਵਿੱਚ ਲਾ ਕੇ ਹੱਥਾਂ ਦੇ ਵਿੱਚ ਪਾਏ ਸੋਨੇ ਦੇ ਕੜੇ ਤੇ ਛਾਪਾਂ ਉਤਾਰ ਲਈਆਂ ਨੇ। ਪੀੜਤ ਵਿਅਕਤੀ ਦਾ ਇਹ ਕਹਿਣਾ ਹੈ ਕਿ ਠੱਗਾਂ ਨੇ ਉਸ ਨੂੰ ਇਸ ਤਰ੍ਹਾਂ ਮੋਹਿਤ ਕੀਤਾ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਲੁੱਟ ਦਾ ਸ਼ਿਕਾਰ ਹੋ ਗਿਆ। ਤੇ ਲਗਭਗ 5 ਲੱਖ ਦੇ ਸੋਨੇ ਦੀ ਲੁੱਟ ਦੱਸੀ ਜਾ ਰਹੀ ਹੈ। ਪੀੜਤ ਨੂੰ ਜਦ ਹੋਸ਼ ਆਇਆ ਹੈ, ਤਦ ਤੱਕ ਇਹ ਵਾਰਦਾਤ ਵਾਪਰ ਚੁੱਕੀ ਸੀ ਤੇ ਤਿੰਨੋਂ ਠੱਗ ਫਰਾਰ ਹੋ ਚੁੱਕੇ ਸਨ। ਉਸਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ। ਹਾਲਾਂਕਿ ਪੁਲਿਸ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਹੁਣ ਖੰਗਾਲ ਰਹੀ ਹੈ ਤਾਂ ਜੋ ਦੋਸ਼ੀਆਂ ਦੀ ਪਛਾਣ ਹੋ ਸਕੇ। ਖਾਸ ਕਰਕੇ ਕੋਈ ਵੀ ਅਣਜਾਣ ਵਿਅਕਤੀ ਜੋ ਕਿ ਕਿਸੇ ਧਾਰਮਿਕ ਲਿਬਾਸ ਦੇ ਵਿੱਚ ਜੇਕਰ ਤੁਹਾਡੇ ਕੋਲ ਆਉਂਦਾ ਹੈ ਤਾਂ ਉਸ ਤੋਂ ਸਾਵਧਾਨ ਰਹੋ। ਕਿਸੇ ਵੀ ਸ਼ੱਕੀ ਵਿਅਕਤੀ ਨੂੰ ਆਪਣੀ ਗੱਡੀ ਦੇ ਵਿੱਚ ਨਹੀਂ ਬਿਠਾਉਣਾ ਚਾਹੀਦਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸਤੀਸ਼ ਕੁਮਾਰ ਜੈਨ ਹੈ ਜੀ।
ਦੱਸੋ ਜੀ, ਤੁਸੀਂ ਕਾਹਦਾ ਕੰਮ ਹੈ ਜੀ?
ਅਸੀਂ ਵਪਾਰੀ ਹਾਂ ਜੀ, ਭਾਂਡਿਆਂ ਦਾ ਵਪਾਰ ਕਰਦੇ ਹਾਂ ਜੀ।
ਕੀ ਹੋਇਆ ਤੁਹਾਡੇ ਨਾਲ ਅੱਜ?
ਅੱਜ ਮੈਂ ਇੱਥੇ ਕੰਮ ਚੱਲਿਆ ਸੀਗਾ ਆਪਣਾ ਹਸਪੀਟਲ ਸਾਈਡ ਤੇ, ਤੇ ਉੱਥੇ ਮੈਨੂੰ ਜਾਣ ਲੱਗੇ ਇੱਕ ਰੈੱਡ ਲਾਈਟ ਆਈ। ਰੈੱਡ ਲਾਈਟ ਦੇ ਉੱਤੇ ਇੱਕ ਸੰਤ ਟਾਈਪ ਬੰਦਾ ਮਿਲਿਆ, ਨੀਲੇ ਕੱਪੜੇ ਪਾਏ ਸੀ, ਨੀਲੀ ਪੱਗ ਬੰਨੀ ਸੀ ਉਹਦੇ। ਮੇਰੀ ਵਿੰਡੋ ਲੌਕ ਕੀਤੀ, ਲੌਕ ਕਰਕੇ ਤੇ ਮੈਨੂੰ ਕਹਿੰਦਾ, ਉਹ ਕਹਿੰਦਾ ਸ਼ਾਇਦ ਬਠਿੰਡਾ ਹੈ? ਮੈਂ ਕਿਹਾ ਹਾਂਜੀ। ਤੇ ਕਹਿੰਦਾ ਇੱਥੇ ਪੂਰੀ ਵਾਲੇ ਬਾਬੇ ਦਾ ਕੋਈ ਉੱਥੇ ਜਗ੍ਹਾ ਬਣੀ ਹੋਈ ਹੈ। ਮੈਂ ਕਿਹਾ ਆਪਾਂ ਨੂੰ ਜਾਣਕਾਰੀ ਨਹੀਂ। ਇੰਨੇ ਚ ਹਰੀ ਬੱਤੀ ਹੋ ਗਈ, ਆਪਾਂ ਅੱਗੇ ਨਿਕਲ ਗਏ। ਅੱਗੇ ਜਾ ਕੇ ਆਪਾਂ ਵਾਪਸ ਕਰ ਯੂ ਟਰਨ ਲੈ ਕੇ ਵਾਪਸ ਆਇਆ। ਗੱਡੀ ਵਾਸ਼ ਕਰਾਣੀ ਸੀ, ਉਹ ਬੰਦ ਸੀਗਾ ਵਾਸ਼ਿੰਗ ਵਾਲਾ। ਉਸੇ ਬੱਤੀ ਦੇ ਦੁਬਾਰਾ ਮਿਲ ਗਿਆ ਮੈਨੂੰ, ਯਾਨੀ ਕਿ 2 ਜਾਂ 3 ਮਿੰਟ ਦੇ ਵਿੱਚ ਹੀ।
ਫਿਰ ਜੀ?
ਉੱਥੇ ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਤੇ ਇੱਕ ਲੇਡੀਜ਼ ਤੇ ਇੱਕ ਬੰਦਾ ਮਿਲੇ। ਉਹਨਾਂ ਨੇ ਫਿਰ ਮੇਰੀ ਗੱਡੀ ਲੌਕ ਕੀਤੀ। ਕਹਿੰਦੇ ਬਾਬਾ ਜੀ ਕੀ ਪੁੱਛਦੇ ਸੀ ਤੁਹਾਨੂੰ? ਕਹਿੰਦੇ ਬਾਬਾ ਜੀ ਬਹੁਤ ਪਹੁੰਚੇ ਹੋਏ ਆ, ਸਾਡੇ ਨਾਲ ਅੱਖ ਹੀ ਨਹੀਂ ਮਿਲਾਉਂਦੇ, ਸਾਡੀਆਂ ਅੱਖਾਂ ਖਰਾਬ ਹੋ ਗਈਆਂ ਸੀ, ਬਾਬਾ ਜੀ ਨੇ ਆਸ਼ੀਰਵਾਦ ਦਿੱਤਾ ਤੇ ਠੀਕ ਹੋ ਗਏ ਸੀ।
ਜੀ।
ਇੱਕ ਦੋ ਮਿੰਟ ਹੀ ਗੱਲਾਂ ਕਰਦੇ, ਬਹੁਤ ਬਾਬੇ ਦੀ ਤਾਰੀਫ ਕੀਤੀ ਉਹਨਾਂ ਨੇ। ਇੰਨੇ ਚ ਉੱਥੇ ਬਾਬਾ ਜੀ ਦੁਬਾਰਾ ਫਿਰ ਆ ਗਏ।
ਅੱਛਾ, ਫਿਰ ਬਾਬਾ ਜੀ ਆ ਗਏ।
ਕਨੈਕਟਰ ਸਾਈਡ ਤੇ।
ਹਾਂ।
ਤੇ ਹਾਂ, ਬਾਬਾ ਜੀ ਨੇ ਉਹਨਾਂ ਨੂੰ ਫਟਕਾਰ ਲਾਈ ਮੇਰੇ ਸਾਹਮਣੇ, ਤੁਸੀਂ ਪਿੱਛੇ ਹਟ ਜਾਓ, ਤੁਹਾਡੇ ਨਾਲ ਮੈਂ ਗੱਲ ਨਹੀਂ ਕਰਨੀ। ਐਦਾਂ ਦੀਆਂ ਗੱਲਾਂ ਕਰਦਾ ਰਿਹਾ ਤੇ ਬਾਬੇ ਨੇ ਮੈਨੂੰ ਕਿਹਾ, ਮੈਨੂੰ ਥੋੜਾ ਅੱਗੇ ਤੱਕ ਜਾਣਾ, ਕਹਿੰਦਾ ਰਸਤੇ ਛੱਡ ਦੇ। ਮੈਂ ਕਿਹਾ ਚਲੋ ਬਾਬਾ ਜੀ ਬੈਠੇ, ਕੋਈ ਗੱਲ ਨਹੀਂ ਗੀ।
ਉਤਾਰਿਆ ਕਿੱਥੇ ਫਿਰ ਉਹਨਾਂ ਨੇ?
ਰਜਿੰਦਰਾ ਕਾਲਜ ਦਾ ਗੇਟ ਟੱਪਣ ਸਾਰ ਕਹਿੰਦਾ ਮੈਨੂੰ ਸਾਈਡ ਤੇ ਲਾ ਦਿਓ। ਮੈਂ ਕਿਹਾ ਬਾਬਾ ਜੀ, ਤੁਸੀਂ ਅੱਗੇ ਅੱਡੇ ਤੇ ਜਾਣਾ ਹੋਊਗਾ। ਨਹੀਂ, ਕਹਿੰਦਾ ਅੱਜ ਤੋਂ ਬਾਅਦ ਬਾਬਾ ਜੀ ਪੈਦਲ ਮਾਰਚ ਕਰਨਗੇ।
ਫਿਰ ਕੀ ਹੋਇਆ?
ਹਾਂ,
ਜੇ ਤੁਹਾਡੇ ਤੋਂ ਗਹਿਣੇ ਕਿਵੇਂ ਲਏ ਉਹਨਾਂ ਨੇ?
ਬਾਬਾ ਉਤਰਦਾ ਪਿਆ ਸੀ ਮੇਰੀ ਗੱਡੀ ਚੋਂ, ਇੰਨੇ 'ਚ ਮੋਟਰਸਾਈਕਲ ਵਾਲੇ ਦੁਬਾਰਾ ਫਿਰ ਉੱਥੇ ਆ ਗਏ। ਉਹ ਆ ਕੇ ਫਿਰ ਬਾਬੇ ਦੇ ਪੈਰੀਂ ਪੈ ਗਏ, ਬਾਬੇ ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਹੈਂ, ਪਹਿਲਾਂ ਤਾਂ ਫਟਕਾਰ ਲਾਈ, ਮੁੜ ਕੇ ਆ ਲੈ ਜਾ ਤੈਨੂੰ ਮਾਫ ਕਰਦਾ ਪੁੱਤ।
ਜਿਹੜਾ ਤੁਹਾਡੇ ਤੋਂ ਸੋਨਾ ਲਿਆ ਉਹ ਉਹਨਾਂ ਨੇ ਕਿਵੇਂ ਲਿਆ ਫਿਰ?
ਉਹ ਕਿਵੇਂ ਲਿਆ?
ਉਹਨਾਂ ਉਤਰਨ ਲੱਗੇ, ਫਿਰ ਬਾਬੇ ਨੇ ਮੈਨੂੰ ਇੱਕ ਪੱਥਰ ਜਿਹਾ ਦਿੱਤਾ ਹੈਗਾ। ਪੱਥਰ ਦੇ ਕੇ ਕਹਿੰਦਾ ਇਹਨੂੰ 10 ਦੇ ਨੋਟ 'ਚ ਲਪੇਟ ਲੈ। 10 ਦੇ ਨੋਟ 'ਚ ਲਪੇਟ ਕੇ ਉਹਨਾਂ ਨੂੰ ਘਰੇ ਲੈ ਜੀ। ਨਾਲੇ ਉਹਨਾਂ ਨੂੰ 10 ਪੱਥਰ ਦਿੱਤਾ, 10 ਦੇ ਨੋਟ 'ਚ ਉਹਨਾਂ ਦਾ ਲਪੇਟਤਾ ਇੱਕ। ਮੁੜ ਕੇ ਕਾਗਜ਼ ਦਿੱਤਾ ਉਹਨਾਂ ਨੂੰ, ਉਹ ਕਹਿੰਦਾ ਕਾਗਜ਼ 'ਚ ਲਪੇਟ ਲੈ, ਨਾਲ ਉਹਦਾ ਕੜਾ ਲਵਾ ਲਿਆ ਦੂਜੇ ਬੰਦੇ ਦਾ ਵੀ। ਕਹਿੰਦਾ ਆਹ ਲੈ ਸਵਰਨ ਪਾਤਾ ਵਿੱਚ ਇਹਦੇ ਤੇ ਆਹ ਲੈ ਚੱਕ ਤੂੰ ਭੱਜ ਜਾ, ਤੇਰੀ ਮੌਜ ਹੋ ਜੂਗੀ।
ਤੁਹਾਡੇ ਨਾਲ ਕੀ ਹੋਇਆ ਹੈ?
ਮੁੜ ਕੇ ਮੈਨੂੰ ਵੀ ਇਹ ਕਾਗਜ਼ ਲਪੇਟ ਕੇ ਉਹਨੇ ਦੇਤਾ, ਕਹਿੰਦਾ ਆਹ ਲੈ ਇਸ ਰੱਖ ਲੈ। ਤੇ ਉਹ ਕਾਗਜ਼ ਮੇਰੇ ਤੋਂ ਲੈ ਕੇ ਇੱਕ ਵਾਰੀ ਮੈਨੂੰ ਰੁਮਾਲ ਜਿਹਾ ਦੇਤਾ। ਉਦੋਂ ਮੁੜ ਕੇ ਮੈਨੂੰ ਪਤਾ ਕਿ ਮੈਂ ਰੁਮਾਲ ਖੋਲ ਕੇ ਦੇਖਿਆ, ਮੈਂ ਕਿਹਾ ਚਾਹੇ ਦੇਖੀਏ ਕੀ ਹੈ। ਉਹ 'ਚ ਕੁਛ ਵੀ ਨਹੀਂ, ਘਾਹ ਫੂਸ ਜਿਹਾ ਸੀਗਾ। ਮੈਂ ਆਪਣਾ ਹੱਥ ਨਹੀਂ ਨਿਗਾਹ ਮਾਰੀ ਤੇ ਮੇਰੇ ਅੰਗੂਠੀ ਵੀ ਹੈ ਨਹੀਂ ਤੇ ਕੜਾ ਵੀ ਹੈ ਨਹੀਂ।
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਤੁਹਾਡਾ ਸਮਾਨ
ਨਹੀਂ ਨਹੀਂ, ਮੈਂ ਬਾਅਦ ਚ ਦੇਖਿਆ ਉਹਦਾ।
ਕਿੰਨੇ ਤੋਲੇ ਦੇ ਸੀ ਅੰਗੂਠੀ, ਕਿੰਨੇ ਤੋਲੇ ਦਾ ਕੜਾ ਸੀ?
3.5 ਤੋਲੇ ਦਾ ਕੜਾ ਜਾਂਦਾ ਜਾਂ ਤੇ ਕੋਈ 1 ਤੋਲੇ ਦੇ ਕਰੀਬ ਦੀ ਅੰਗੂਠੀ ਹੈ ਕੋਈ।
ਉਹ ਜਿਹੜੇ ਤੁਹਾਨੂੰ ਲੱਗਦਾ ਵੀ ਜਿਹੜੀ ਲੇਡੀਜ਼ ਤੇ ਉਹ ਸੀਗੇ ਨਾਲ, ਉਹ ਰਲੇ ਹੋਏ ਸੀ, ਤੁਹਾਨੂੰ ਇਹ ਲੱਗਦਾ?
ਹਾਂਜੀ, ਉਹ ਇਸ ਨਾਲ ਰਲੇ ਹੋਏ ਆ ਜਿਹੜੇ ਉਹਨਾਂ ਦਾ ਕੋਈ ਡਰਾਮਾਬਾਜ਼ੀ ਹੈ ਇੱਦਾਂ ਦਾ।
ਜਿਵੇਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ, ਕਿਵੇਂ ਦੇਖਦੇ ਹੋ ਇਸ ਨੂੰ?
ਬਾਊ ਜੀ, ਇਹ ਕਾਨੂੰਨ ਵਿਵਸਥਾ ਦੇ ਉੱਤੇ ਹੈ, ਇਦਾਂ ਦੇ ਅਨਸਰ ਹੈਗੇ ਆਪਣੇ ਸ਼ਹਿਰ ਦੇ ਵਿੱਚ ਕੰਮ ਕਰਦੇ ਆ ਕੋਈ ਇਹਨਾਂ ਨੂੰ। ਤੇ ਜਦੋਂ ਉੱਥੇ ਮੌਕੇ ਤੇ ਪਹੁੰਚ ਦੇਖਿਆ ਤੇ ਹਾਜੀ ਦત્ਤ ਨਾਲ ਆਪਣੇ ਕੈਮਰੇ ਵੀ ਕਹਿੰਦੇ ਜੀ ਖਰਾਬ ਹੋਏ ਪਏ ਆ, ਜਿਹੜੇ ਚੌਂਕ ਦੇ ਵਿੱਚ ਲੱਗੇ ਹੋਣੇ ਚਾਹੀਦੇ ਸੀਗੇ, ਉਹ ਕੈਮਰੇ ਵੀ ਕੰਮ ਨਹੀਂ ਕਰਦੇ ਇਹਨਾਂ ਦੇ।
ਲੱਗਦਾ ਵੀ ਜਿਹੜੇ ਸ਼ਹਿਰ ਵਿੱਚ ਕੈਮਰੇ ਸਰਕਾਰੀ ਲੱਗੇ ਹੋਏ ਆ ਉਹ ਚੱਲਦੇ ਨਹੀਂ, ਇਹ ਵੀ ਬੜਾ ਵੱਡਾ ਸਵਾਲ ਆ ਹਨਾ?
ਬਿਲਕੁਲ ਸਵਾਲ ਹੈਗਾ ਜੀ ਉਹ।
ਇੱਕ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਹੈ, ਜਿਵੇਂ ਤੁਸੀਂ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ, ਨਹੀਂ ਬਿਠਾਉਣਾ ਚਾਹੀਦਾ ਇਸ ਤਰ੍ਹਾਂ?
ਵੀ ਇਸ ਤਰ੍ਹਾਂ ਦੇ ਨਹੀਂ ਬਿਠਾਉਣਾ ਚਾਹੀਦਾ ਜੀ। ਮੈਂ ਪਹਿਲੇ ਵੀ ਕਿਸੇ ਨੂੰ ਬਿਠਾਉਂਦਾ ਹੁੰਦਾ ਗਾ, ਕੋਈ ਕੁਦਰਤੀ ਗੱਲ ਹੈ ਜਾਂ ਕਿਸਮਤ ਇਦਾਂ ਦੀ ਸੀ ਮੇਰੀ ਕਿ ਮੇਰੇ ਨਾਲ ਘਟਨਾ ਵਾਪਰ ਗਈ। ਹਾਲਾਂਕਿ ਕਦੇ
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਤੁਸੀਂ ਆਏ ਹੋ ਇੱਥੇ?
ਦੇਖੋ, ਹੁਣ ਤੱਕ ਮੇਰੇ ਨਾਲ ਰਵੱਈਆ ਬਹੁਤ ਵਧੀਆ ਹੈ। ਉਮੀਦ ਹੈ ਕਿ ਆਪਣਾ ਉਹਨਾਂ ਨੂੰ ਲੱਭ ਕੇ ਚੋਰਾਂ ਨੂੰ।
ਇੱਕ 15 ਅਗਸਤ ਆ, ਪੁਲਿਸ ਕਹਿ ਰਹੀ ਆ, ਸਰਕਾਰ ਵੀ ਕਹਿ ਰਹੀ ਵੀ 15 ਅਗਸਤ ਨੂੰ ਲੈ ਕੇ ਸਖਤੀ ਵਰਤੀ ਜਾ ਰਹੀ ਆ, ਪਰ ਦੂਸਰੇ
ਨਹੀਂ, ਕੋਈ ਕੋਈ ਸਖਤੀ ਵਾਲਾ ਕੋਈ ਨਹੀਂ ਦਿਖ ਰਿਹਾ ਜੀ। ਸਾਰੇ ਚੌਂਕ ਖਾਲੀ ਪਏ ਆ, ਕਿਤੇ ਕੋਈ ਪੁਲਿਸ ਨਜ਼ਰ ਨਹੀਂ ਆ ਰਹੀ ਜੀ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਾਮਲਾ, ਜਿਹੜੀ ਘਟਨਾ ਵਾਪਰੀ ਹੈ?
ਮੈਂ ਜੀ ਹੌਲਦਾਰ ਦਰਸ਼ਨ ਸਿੰਘ ਇੱਥੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਜੀ। ਤੇ ਘਟਨਾ ਜੀ ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕੰਟਰੋਲ ਰੂਮ ਤੋਂ ਵੀ ਐਂ ਕਰਕੇ ਕਿਸੇ ਨਾਲ ਕੋਈ ਖੋਹ ਦੀ ਵਾਰਦਾਤ ਹੋਈ ਹੈ, ਤੇ ਅਸੀਂ ਉਹ ਮੌਕੇ ਤੇ ਗਏ ਸੀਗੇ। ਉਹਨਾਂ ਨੇ ਦੱਸਿਆ ਵੀ ਸਾਡਾ ਇੱਕ ਕੜਾ ਤੇ ਇੱਕ ਛਾਪ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾ ਸੰਘੂ ਕੇ ਕੋਈ ਉਹਨਾਂ ਤੋਂ ਲੈ ਲਿਆ। ਉਹਨਾਂ ਨੂੰ ਉਹਨੂੰ ਲਿਫਟ ਦਿੱਤੀ ਸੀ ਕਾਰ ਦੇ ਵਿੱਚ, ਉਹ ਆਪਦੀ ਕਾਰ ਕੂਰ ਧੋਣ ਜਾ ਰਹੇ ਸੀਗੇ ਤੇ ਉਹਨਾਂ ਨੇ ਮਤਲਬ ਉੱਥੇ ਅੱਜ ਆਪਣੇ ਹਾਜੀ ਰਤਨ ਚੌਕ ਤੋਂ ਉਹਨਾਂ ਨਾਲ ਬੈਠ ਗਏ ਉਹ ਤੇ ਮੁੜ ਕੇ ਆ ਕੇ ਰਜਿੰਦਰਾ ਕਾਲਜ ਉਤਰ ਗਏ ਉਹ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਜੀ ਰਤਨ ਚੌਕ ਤੋਂ ਲਿਆ ਜਾਂ ਆ ਕੇ ਰਜਿੰਦਰਾ ਕਾਲਜ ਲਿਆ।
ਘਟਨਾ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ? ਕੰਟਰੋਲ ਰੂਮ ਤੇ ਆਏ ਜਾਂ ਜਿਹਨਾਂ ਘਟਨਾ ਵਾਪਰੀ ਉਹਨਾਂ ਨੇ ਫੋਨ ਕੀਤਾ?
ਉਹ ਨਹੀਂ, ਕੰਟਰੋਲ ਰੂਮ ਤੋਂ ਫੋਨ ਆਇਆ ਸਾਨੂੰ, ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਹੋਣਾ। ਤਾਂ
ਤੇ ਕਿਸ ਤਰ੍ਹਾਂ ਦੇ ਪਹਿਰਾਵੇ 'ਚ ਸੀਗੇ ਜਿਹੜੇ ਉਹ ਸੀ?
ਉਹਨੇ ਦੱਸਣ ਮੁਤਾਬਕ
ਉਹ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ, ਮਤਲਬ ਉਹਨਾਂ ਨੇ ਕੋਈ ਨੀਲੇ ਨੀਲੇ ਰੰਗ ਦਾ ਕੋਈ ਮਤਲਬ ਚੋਲਾ ਜਿਹਾ ਪਾਇਆ ਹੋਇਆ ਸੀਗਾ ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ, ਜਿਹਦੇ ਨਾਲ ਇੱਕ ਲੇਡੀ ਸੀ ਤੇ ਇੱਕ ਮਤਲਬ ਜੈਂਟ ਸੀਗਾ ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ।
ਟੋਟਲ ਕਿੰਨੇ ਕੁ ਦੀ ਖੋਹ ਹੋਈ ਜੀ?
ਟੋਟਲ ਇਹ ਕਹਿੰਦੇ ਵੀ 3.5 ਤੋਲੇ ਦਾ ਸ਼ਾਇਦ ਕੜਾ ਸੀਗਾ ਤੇ ਮਤਲਬ ਅੱਧੇ ਕੁ ਤੋਲੇ ਦੀ ਸ਼ਾਪ ਸੀਗੀ।
ਤੇ ਤੁਸੀਂ ਕਿਸ ਤਰ੍ਹਾਂ ਕਾਰਵਾਈ ਕਰਨ ਜਾਂਚ ਪੜਤਾਲ?
ਕਾਰਵਾਈ ਕਰ ਰਹੇ ਹਾਂ ਅਸੀਂ ਜੀ, ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ। ਅਸੀਂ ਮੌਕੇ ਤੇ ਵੀ ਇਹਨਾਂ ਦੀ ਦੁਕਾਨ ਤੇ ਗਏ ਸੀ, ਪਰ ਦੁਕਾਨ ਤੇ ਕਹਿੰਦੇ ਵੀ ਨਹੀਂ, ਖੋਹ ਸਾਡੀ ਉੱਥੇ ਹੋਈ ਆ। ਫਿਰ ਅਸੀਂ ਉੱਥੇ ਮੌਕੇ ਤੇ ਹੁਣ ਜਾ ਕੇ ਆਏ, ਜਗ੍ਹਾ ਵੇਖ ਕੇ ਆਏਗੇ ਤੇ ਜਿਵੇਂ ਜਿਵੇਂ ਕੈਮਰੇ ਤੱਕ ਕੋਈ ਪਤਾ ਲੱਗਦਾ ਵੀ ਇੱਥੋਂ ਦੇ ਲੰਘੇ ਹੋਣਗੇ, ਉੱਥੇ ਅਸੀਂ ਉਹ ਚੈੱਕ ਕਰਾਂਗੇ।
ਅੱਛਾ, ਜਿਸ ਤਰ੍ਹਾਂ 15 ਅਗਸਤ ਤੇ ਗਏ ਆਪਣੇ ਪੀਸੀਆਰ ਜਗ੍ਹਾ ਜਗ੍ਹਾ ਨਾਕੇ ਤੇ ਲੱਗੀ ਹੋਈ ਹੈ, ਉੱਥੇ ਪੀਸੀਆਰ ਵਾਲਾ ਕੋਈ ਹੈ ਨਹੀਂ ਸੀ ਮੌਕੇ ਤੇ ਜੀ?
ਤੇ ਪੀਸੀਆਰ ਮੌਕੇ ਤੇ ਆਪਾਂ ਅਸੀਂ ਵੀ ਮੌਕੇ ਤੇ ਪਹੁੰਚ ਗਏ ਸੀ, ਪੀਸੀਆਰ ਵਾਲੇ ਮੌਕੇ ਤੇ ਆ ਗਏ ਸੀਗੇ, ਪਰ ਉਹਨਾਂ ਨੇ ਜਦੋਂ ਆ ਕੇ ਕਾਲ ਹੀ ਆਪਣੇ ਘਰ ਆ ਕੇ ਕੀਤੀ ਹੈ।
ਕਿੰਨੇ ਵਜੇ ਦੱਸੀ ਇਹ ਘਟਨਾ, ਕਿੰਨੇ ਵਜੇ ਹੋਈ ਹੈ?
ਸਾਰੇ ਜੀ।
ਇਹ ਸ਼ਾਇਦ ਤਕਰੀਬਨ 3:30 ਵਜੇ ਦੀ ਗੱਲ ਹੈ ਜੀ।
ਠੀਕ ਹੈ।
ਠੀਕ।